ਇਹਨਾਂ ਦਾ ਕੋਈ ਕਿਰਦਾਰ ਨਹੀਂ, ਕੁਛ ਨਹੀਂ, ਬੈਠੇ ਆ ਪੁਰਾਣੇ ਖੁੰਡ ਪੁਰਾਣੇ, ਉੱਥੇ ਹੀ ਬੈਠੇ ਆ ਬਸ। ਹਰ ਵਾਰੀ ਕਹਿੰਦੇ ਇੱਕ ਮੌਕਾ ਹੋਰ ਦਿਓ ਜੀ, ਇੱਕ ਮੌਕਾ ਹੋਰ। ਨਹੀਂ ਮਿਲਣੇ ਯਾਰ ਮੌਕੇ, ਕਿੰਨੇ ਕੁ ਦੇ ਦਈਏ, ਦਿੱਤੇ ਤਾਂ ਹੈਗੇ ਸੀ। ਅਸੀਂ ਕਿਹੜਾ ਕੋਈ ਪ੍ਰੋਫੈਸ਼ਨਲ ਜਾਂ ਕੋਈ ਖਾਨਦਾਨੀ ਮਤਲਬ ਰਾਜਨੀਤਿਕ ਲੋਕ ਆ ਵੀ ਮੇਰਾ ਦਾਦਾ ਮੰਤਰੀ ਸੀ, ਮੇਰਾ ਬਾਪੂ ਐਮਐਲਏ ਸੀ, ਬਣਨਾ ਹੀ ਬਣਨਾ ਬਈ, ਰੱਖਣਾ ਹੀ ਪੈਣਾ ਬਈ, ਚੱਲਣਾ ਹੀ ਪੈਣਾ ਵੀ ਇਸੇ ਕੰਮ ਨੂੰ ਗਾਹਾਂ ਵਧਾਉਣਾ। ਅਸੀਂ ਕਦੋਂ ਸੀਗੇ ਇਸ ਲਾਈਨ 'ਚ ਜੀ? ਅਸੀਂ ਤਾਂ ਅਸੀਂ ਤਾਂ ਆਪਦੇ ਆਪਦੇ ਕੰਮ ਕਰਦੇ ਸੀ ਸਾਰੇ। ਡਾਕਟਰ ਸਾਹਿਬ ਡਾਕਟਰ ਸੀਗੇ, ਕੋਹਲੀ ਸਾਹਿਬ ਆਪਦਾ ਕੰਮ ਕਰਦੇ ਸੀ, ਆ ਜਿੰਨੇ ਵੀ ਸਾਡੇ ਬੈਠੇ ਆ ਬੰਦੇ ਸਾਰੇ ਆਪਦੇ ਆਪਦੇ ਕੰਮਾਂ 'ਚ ਲੱਗੇ ਸੀ। ਅਸੀਂ ਕੀ ਕਿਲੋ ਲੈਣਾ ਸੀ ਇੱਧਰੋਂ ਵੀ ਨਾ ਗਾਹਾਂ ਕੋਈ ਐ ਇੱਛਾ ਰੱਖੀ ਹੈ ਵੀ ਕੁਰਸੀ। ਮੇਰੇ ਤਾਂ ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਕਾਗਜ਼ ਭਰਦੇ ਆ, ਉਹਦੇ 'ਚ ਉਹ ਦੱਸਣਾ ਪੈਂਦਾ, Affidavit ਦੇਣਾ ਪੈਂਦਾ ਜਾਇਦਾਦ ਦਾ। ਮੇਰੇ ਤਾਂ ਘਟਦੀ ਹੈ ਹਰੇਕ ਵਾਰ। ਬਾਰਾਂ 'ਚ ਲਹਿਰੇ ਤੋਂ ਲੜਿਆ, ਜਿੰਨੀ ਜਿੰਨੀ ਹੈਗੀ ਸੀ ਦੱਸਤੀ। ਚੌਦਾਂ 'ਚ ਫੇਰ ਲੜਿਆ ਸੰਗਰੂਰੋਂ, ਬਾਰਾਂ ਨਾਲੋਂ ਘਟ ਗਈ। ਸਤਾਰਾਂ 'ਚ ਜਲਾਲਾਬਾਦ ਤੋਂ ਲੜਿਆ, ਚੌਦਾਂ ਨਾਲੋਂ ਘਟ ਗਈ। ਉੱਨੀ 'ਚ ਫੇਰ ਲੜਿਆ, ਸਤਾਰਾਂ ਨਾਲੋਂ ਘਟ ਗਈ। ਬਾਈ 'ਚ ਫੇਰ ਲੜਿਆ, ਉੱਨੀ ਨਾਲੋਂ ਘਟ ਗਈ। ਫਿਰ ਕਾਹਦੇ ਵਾਸਤੇ? ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਆ, ਕਹਿੰਦੇ ਆ ਜਾ ਯਾਰ, ਤੂੰ ਕਿਹੜੇ ਕੰਮਾਂ 'ਚ ਪੈ ਗਿਆ, ਟੋਬਿਆਂ ਤੇ ਫਿਰਦਾ ਰਹਿਣਾ, ਕਦੇ ਕਿਤੇ ਫਿਰਦਾ ਰਹਿਣਾ। ਉਹ ਮੈਂ ਕਿਹਾ ਯਾਰ ਹੁਣ ਜਿਹੜੇ ਕੰਮ 'ਚ ਪਾਤੇ ਰੱਬ ਨੇ ਪਾਤੇ, ਹੁਣ ਨਹੀਂ ਪਿੱਛੇ ਮੁੜਦੇ, ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ, ਹੁਣ ਤਾਂ ਜੋ ਮਰਜ਼ੀ ਹੋ ਜੇ।